ਇਹ ਨਿਊ ਕਿ ਪੁਰਾਣੀ ਹੈ?
ਉਹ ਥੋੜਾ ਨਾਲ
ਰੋਕੇ ਰੋਕੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਮੱਖਣ ਸਿੰਘ ਲਾਲਕਾ ਜੀ ਜਿੰਦਾਬਾਦ।
ਦਰਬਾਰਾ ਸਿੰਘ ਜੀ।
ਦਰਬਾਰਾ ਸਿੰਘ ਜੀ ਗੋਬਿੰਦ ਮੀਤ ਪ੍ਰਧਾਨ।
ਗੁਰਮੀਤ ਸਿੰਘ ਜੀ।
ਪਰਮਜੀਤ ਸਿੰਘ।
ਪਰਮਜੀਤ ਪਰਮਜੀਤ ਗੋਬਿੰਦ।
ਗੋਬਿੰਦ। ਹਾਂ, ਗੁਰਮੀਤ ਸਿੰਘ ਜੀ ਪਰਮਜੀਤ ਸਿੰਘ।
ਪਰਮਜੀਤ ਸਿੰਘ।
ਦਵਿੰਦਰ ਸਿੰਘ ਸ਼ਾਰਦਾ ਸੋਈ।
ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਅੱਜ ਸਾਡੇ ਨਵੇਂ ਬਣੇ ਅਹੁਦੇਦਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਸਾਡੇ ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ ਦੀ ਰਹਿਨੁਮਾਈ ਥੱਲੇ ਜੋ ਮੁਹਿੰਮ ਚੱਲ ਰਹੀ ਹੈ, ਪਹਿਲਾਂ ਸਰਕਲ ਜਥੇਦਾਰ, ਹੁਣ ਉਹਨਾਂ ਨੂੰ ਅੱਗੇ ਅਹੁਦੇਦਾਰੀਆਂ, ਉਹਨਾਂ ਦੇ ਸਰਕਲ ਜਥੇਦਾਰਾਂ ਦੀ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ। ਸਾਰੇ ਹੀ ਟੀਮ ਬਣ ਕੇ ਸਾਰੇ ਹੀ ਲਾਲਕਾ ਸਾਹਿਬ ਦੀ ਇੱਕ ਮੁਹਿੰਮ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਨੇ ਅਤੇ ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਣ ਬਾਰੇ ਅਸੀਂ ਸ਼ੁਭ ਕਾਮਨਾਵਾਂ ਉਹਨਾਂ ਨੂੰ ਦਿੰਦੇ ਹਾਂ।
ਪ੍ਰਧਾਨ, ਜਿਹੜੇ ਤੁਸੀਂ ਆਪਣੇ ਪਾਰਟੀ ਦੇ ਜਿਹੜੇ ਅਹੁਦੇ ਨੇ, ਉਹਨਾਂ ਨੂੰ ਅਹੁਦੇ ਦਿੱਤੇ ਨੇ, ਕੀ ਕਹੋਗੇ?
ਬੜੀ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀਆਂ ਜਿਹੜੀਆਂ ਕਲੋਨੀਆਂ ਨੇ, ਅਸੀਂ ਇਹਨਾਂ ਦਾ ਸਰਕਲ ਜਿਹੜਾ ਹੈਗਾ ਇੱਕ ਵੱਖਰਾ ਬਣਾਇਆ ਹੈਗਾ, ਜਿਸ ਦੇ ਵਿੱਚ ਸਰਕਲ 11 ਦੇ ਕਰੀਬ ਕਲੋਨੀਆਂ ਪੈਂਦੀਆਂ ਨੇ, 11-12 ਕਲੋਨੀਆਂ ਨੇ। ਉਹਦੇ ਵਿੱਚ ਸੂਬੇਦਾਰ ਰੋਸ਼ਨ ਲਾਲ ਜੀ ਨੂੰ ਜਿਹੜਾ ਹੈਗਾ ਇਸ ਸਰਕਲ ਦਾ ਪ੍ਰਧਾਨ ਲਗਾਇਆ ਗਿਆ ਤੇ ਅੱਗੇ ਸਤਪਾਲ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਲਾਇਆ ਗਿਆ। ਸਾਰੇ ਅਹੁਦੇਦਾਰ ਮੀਤ ਪ੍ਰਧਾਨ ਬਣਾਏ ਗਏ ਨੇ, ਅਹੁਦੇਦਾਰ ਬਣਾਏ ਗਏ ਨੇ ਜਿਹੜੇ ਕਿ 8 ਦੇ ਕਰੀਬ ਇਹਨਾਂ ਸਰਕਲਾਂ ਦੇ ਵਿੱਚ। ਸੋ ਇਹ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦੇਣ ਵਾਸਤੇ ਆਇਆ ਤੇ ਪਾਰਟੀ ਦੀ ਜਿਹੜੀਆਂ ਪਾਲਿਸੀਆਂ ਨੇ ਉਹ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਵੱਧ ਤੋਂ ਵੱਧ ਪਾਲਿਸੀਆਂ ਜਿਹੜੀਆਂ ਲਾਗੂ ਕਰਾਂਗੇ ਤੇ ਆਉਣ ਵਾਲੀ ਸਰਕਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਣਾਵਾਂਗੇ। ਸੋ ਇਸ ਕਰਕੇ ਸਾਰਿਆਂ ਨੂੰ ਮੈਂ ਵਧਾਈ ਪੇਸ਼ ਕਰਦਾ ਕਿ ਇਹਨਾਂ ਨੂੰ ਪਾਰਟੀ ਨੇ ਇੱਕ ਮੌਕਾ ਦਿੱਤਾ ਕਿ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ, ਇਹਨਾਂ ਦੇ ਕੰਮਕਾਰ ਨੂੰ ਦੇਖਦੇ ਹੋਏ, ਜਿੱਥੇ ਸਾਡੇ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਨੇ, ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਮੈਂ ਸੂਬੇਦਾਰ ਰੋਸ਼ਨ ਲਾਲ, ਆਰਮੀ ਰਿਟਾਇਰ, ਆਊਟਰ ਕਲੋਨੀ ਨਾਭਾ।
ਠੀਕ ਹੈ। ਠੀਕ ਹੈ ਜੀ। ਕੀ ਜ਼ਿੰਮੇਵਾਰੀ ਕੀ ਮਿਲੀ ਅੱਜ ਉਹਦਾ?
ਤੇ ਜਿਵੇਂ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ, ਉਹ ਵੀ ਮੀਤ ਪ੍ਰਧਾਨ, ਤੇ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਜੀ ਰਿਹਾਊ, ਉਹਨਾਂ ਦੀ ਸ਼ੁਭਕਾਮਨਾਵਾਂ ਨਾਲ ਮੈਨੂੰ ਸਰਕਲ ਪ੍ਰਧਾਨ ਆਊਟਰ ਕਲੋਨੀਆਂ ਬਣਾਇਆ ਗਿਆ ਤੇ ਮੈਂ ਵਿਸ਼ਵਾਸ ਦਿਲਵਾਉਂਦਾ ਮੱਖਣ ਸਿੰਘ ਲਾਲਕਾ ਜੀ ਨੂੰ ਕਿ ਜਿੰਨਾ ਵੀ ਮੇਰੇ ਤੋਂ ਵੱਧ ਤੋਂ ਵੱਧ ਆਊਟਰ ਕਲੋਨੀਆਂ ਦਾ ਕੰਮ ਤੇ ਆਊਟਰ ਕਲੋਨੀਆਂ ਦੇ ਲੋਕਾਂ ਨਾਲ ਇਕੱਲੇ ਇਕੱਲੇ ਨਾਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਲਈ ਚੜ੍ਹਦੀ ਕਲਾ 'ਚ ਕੰਮ ਕਰਾਂਗਾ।